ਤੇ ਸਿੱਖ ਕੌਮ ਤੋਂ ਫੇਰ ਵੀ ਇਹ ਹਿੰਦੁਸਤਾਨ ਨੂੰ ਕੀ ਪ੍ਰੋਬਲਮ ਆ? ਪ੍ਰੋਬਲਮ ਆ ਵਾ, ਮੈਂ ਕਿਤੇ ਕਿਤਾਬ ਪੜ੍ਹਨ ਡਿਆ ਸੀ, ਉਹਨਾਂ ਨੂੰ ਪ੍ਰੋਬਲਮ ਹੈ ਸਿੱਖ ਕੌਮ ਦੇ ਜੁਝਾਰੂਪਣੇ ਤੋਂ। ਜਿਹੜੀ ਗੁਰੂ ਨਾਨਕ ਪਾਤਸ਼ਾਹ ਨੇ, ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੇ ਸਾਨੂੰ ਜੂਝਣ ਦੀ ਗੁੜ੍ਹਤੀ ਦਿੱਤੀ ਆ, ਉਹ ਜੂਝਣ ਤੋਂ ਉਹਨਾਂ ਨੂੰ ਡਰ ਆਉਂਦਾ ਵਾ। ਕਦੀ ਸਾਡੇ ਤੇ ਫੌਜਾਂ ਚਾੜ੍ਹਦੇ ਆ, ਕਦੀ ਇਸ ਪੰਜਾਬ 'ਚ ਛੇਵਾਂ ਦਰਿਆ ਨਸ਼ਿਆਂ ਦਾ ਵਗਾਉਂਦੇ ਆ, ਸਾਡੀ ਜਵਾਨੀ ਦਾ ਘਾਣ ਕਰਦੇ ਆ। ਪਹਿਲੀ ਗੱਲ ਤੇ ਸਾਡਾ ਇੱਥੇ ਜੇ ਕੋਈ ਰੋਟੀ ਖਾਂਦਾ ਬੱਚਾ ਰਹਿਣ ਨੂੰ ਤਿਆਰ ਨਹੀਂ ਗਾ ਇਸ ਪੰਜਾਬ 'ਚ। ਜੇ ਕੋਈ ਭੁੱਲਿਆ ਵਿਸਰਿਆ।
ਲਾਗੇ ਥੋੜੇ।
ਭਰਾਓ, ਜੋ ਮੇਰੇ ਵੀਰ ਨੇ, ਸਰਪੰਚ ਸਾਹਿਬ ਨੇ, ਸਾਡੇ ਗੁਰਿੰਦਰ ਸਿੰਘ ਜੀ ਨੇ ਕਹੇ ਆ, ਉਹਨਾਂ ਗੱਲਾਂ ਦੀ ਸਾਰੇ ਤਾਇਦ ਕਰਦੇ ਆ। ਬਿਲਕੁਲ ਸਹੀ ਹੈ, ਇਹੋ ਹੀ ਕੁਝ ਸਾਡੇ ਨਾਲ ਹੋਣ ਡਿਆ ਵਾ। ਗੱਲ ਕਰੀਏ ਕੀ, ਬਾਕੀ ਸਾਨੂੰ ਇਹ ਨਹੀਂ ਆਉਂਦੀ ਵੀ ਸਭ ਤੋਂ ਵੱਡੇ ਹੁਣ ਅਸੀਂ ਨਹੀਂ ਵੀ ਚਲੋ ਅਸੀਂ ਅੱਜ ਅਸੀਂ ਬੜੇ ਲੇਟ ਆ ਇਸ ਗੱਲ ਤੇ ਵੀ ਸਾਡੀ ਕੌਮ ਕਰਨ ਕੀ ਡਈ ਆ। ਕਦੋਂ ਦੀਆਂ ਸਾਡੀਆਂ ਭੈਣਾਂ, ਕਦੋਂ ਦੇ ਸਾਡੇ ਬਜ਼ੁਰਗ ਬੈਠੇ ਆ, ਸਾਨੂੰ ਕੋਈ ਨਾ ਕੋਈ ਚਾਹੀਦਾ ਵਾ। ਸਾਨੂੰ ਸਭ ਤੋਂ ਵੱਡੀ ਇਹੋ ਹੀ ਤਖਿਆਈ ਆ ਵੀ ਅਸੀਂ ਸੋਚਦੇ ਕਿਉਂ ਨਹੀਂ ਗੇ, ਕਿਉਂ ਗੱਲਾਂ ਕਰੀ ਜਾਂਦੇ ਹੋ?
ਆਹ ਵਾਲਾ ਲਾਗੇ, ਆਹ ਵਾਲਾ ਲਾਗੇ ਕਰ ਦਿਓ, ਆਹ ਲਾਗੇ ਕਰ ਦਿਓ।
ਕਿੰਨੇ ਪੁਲਿਸਾਂ ਨੂੰ ਦੱਸੋ ਭਾਓ, ਕੋਈ ਪਰੇ ਪੰਚਾਇਤ ਕੋਈ ਗੱਲ ਕਰੀ ਦੀ ਹੈ ਕਿ ਆਹ ਥੋੜੀ ਗੱਲ ਹੈ, ਥੋੜੀ ਕੋਈ ਸੁਣਵਾਈ ਨਾ ਕਰੋ, ਕੋਈ ਸਾਡਾ ਗੱਲ ਕਰਨ ਨੂੰ ਤਿਆਰ ਨਹੀਂ, ਕਈ ਕੀ ਨਹੀਂ ਸੜਕਾਂ ਤੇ ਰੋਲਦੇ ਆ। ਇਹ ਕਰਕੇ ਮੈਂ ਤੇ ਬੇਨਤੀ ਕਰੂੰਗਾ ਭਾਈ ਮਾਈ ਭਾਈ ਨੂੰ ਵੀ ਵੱਧ ਤੋਂ ਵੱਧ ਹੋ ਗਏ ਤੇ ਇਕੱਠੇ ਹੋਈਏ ਤੇ ਇਕੱਠ ਦੇ ਨਾਲ ਹੀ ਗੱਲ ਚੱਲਣੀ ਜੇ, ਇਕੱਲੇ ਇਕੱਲੇ ਨਾ ਮਰੀਏ। ਮੈਂ ਇਹੋ ਗੁਰੂ ਰਾਮਦਾਸ ਜੀ ਬੇਨਤੀ ਕਰੂੰਗਾ, ਸੱਚੇ ਪਾਤਸ਼ਾਹ ਸਾਨੂੰ ਕੋਈ ਤਾਕਤ ਬਖਸ਼, ਤੇਰੇ ਘਰ ਕਿਸੇ ਗੱਲ ਦਾ ਘਾਟਾ ਨਹੀਂਗਾ। ਇਸ ਕਰਕੇ ਮੈਂ ਇੰਨੀਆਂ ਗੱਲਾਂ ਕੀਤਾ। ਵਾਹਿਗੁਰੂ ਖਾਲਸਾ, ਵਾਹਿਗੁਰੂ।
ਸੋ ਅਸੀਂ ਮੈਂ ਜਾਣਕਾਰੀ ਸੰਗਤਾਂ ਨੂੰ ਦੱਸ ਦੇਵਾਂ ਕਿ ਭਾਈ ਬਸੰਤ ਸਿੰਘ ਖਾਲਸਾ, ਪਿੰਡ ਦੌਲਤਪੁਰਾ ਉੱਚਾ, ਤਹਿਸੀਲ ਤੇ ਜ਼ਿਲ੍ਹਾ ਮੋਗਾ, ਉਸ ਨਗਰ ਦੇ ਵਸਨੀਕ ਅੱਜ ਇੱਥੇ ਮੋਰਚੇ ਵਿੱਚ ਸ਼ਮੂਲੀਅਤ ਕਰਨ ਵਾਸਤੇ ਆਏ ਹਾਂ। ਹਰ ਰੋਜ਼ ਟੀਵੀ ਰਾਹੀਂ, ਮੋਬਾਈਲ ਰਾਹੀਂ ਅਸੀਂ ਸਤਿਕਾਰਯੋਗ ਮਾਤਾ ਜੀ ਦੇ ਜਿਹੜੇ ਸਿੱਖ ਕੌਮ ਨੂੰ ਸੁਨੇਹਾ ਵੰਗਾਰਾਂ ਜਾਂਦੀਆਂ ਸੀ ਕਿ ਭਾਈ ਵੱਧ ਤੋਂ ਵੱਧ ਆਉਣਾ ਚਾਹੀਦਾ। ਕਾਰਨ ਕੀ ਹੈ? ਸਰਕਾਰਾਂ ਤੋਂ ਲੋਕ ਡਰਦੇ ਆ ਜਾਂ ਕੀ ਕਾਰਨ ਹੈ? ਸੋ ਮੈਂ ਇਸ ਸਾਰੀ ਜਾਣਕਾਰੀ ਦਾ ਸਿੱਟਾ ਜਿਹੜਾ ਉਹ ਦਸਵੇਂ ਪਾਤਸ਼ਾਹ ਸਾਹਿਬ ਸਤਿਗੁਰੂ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਸਾਨੂੰ ਇੱਕ ਉਦਾਹਰਨ ਦੁਆਰਾ ਦੱਸਿਆ ਗਿਆ ਸੀ, ਉਹਦੇ ਦੁਆਰਾ ਦੱਸਣਾ ਚਾਹੁੰਦਾ ਹੈ ਕਿ ਕਲਗੀਧਰ ਪਾਤਸ਼ਾਹ ਮਹਾਰਾਜ ਇੱਕ ਦਿਨ ਅਨੰਦਪੁਰ ਸਾਹਿਬ ਵਿੱਚ ਸਥਿਤ ਨੇ।